ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿਸ ਖੁਸ਼ੀ ਦੇ ਵਿੱਚ ਕਰਵਾਇਆ ਜਾ ਰਿਹਾ?
ਇਹ ਸਰਦਾਰ ਬੂਟਾ ਸਿੰਘ ਦੀ ਯਾਦ ਵਿੱਚ ਟੂਰਨਾਮੈਂਟ ਹੋ ਰਿਹਾ, ਜੋ ਥੋੜੇ ਸੁਰਗਵਾਸ ਹੋ ਗਏ ਸੀ ਤੇ ਉਹਨਾਂ ਦੀ ਯਾਦ 'ਚ ਆ, ਉਹਨਾਂ ਦੇ ਵੀ ਭਤੀਜੇ ਨੇ ਬਾਹਰੋਂ ਵੀ ਇਨਾਮ, ਦੋਨੇ ਇਨਾਮ ਉਹਨਾਂ ਨੇ, ਮੋਟੂ ਬਰਾੜ ਤੇ ਸਰ ਦਰਸ਼ਨ ਸਿੰਘ, ਉਹਨਾਂ ਨੇ ਪ੍ਰਾਈਜ਼ ਦਿੱਤੇ ਆ। ਉਹਨਾਂ ਦੀ ਯਾਦ 'ਚ ਮੇਲਾ ਹੋ ਰਿਹਾ ਹੈ।
ਇਹ ਪਹਿਲਾ ਟੂਰਨਾਮੈਂਟ ਹੈ ਜਾਂ ਪਹਿਲਾਂ ਵੀ?
ਇਹ ਫੁੱਟਬਾਲ ਦਾ ਪਹਿਲਾ ਟੂਰਨਾਮੈਂਟ।
ਕਿੰਨੀਆਂ ਟੀਮਾਂ ਨੇ ਤੇ ਕਿਹੜੇ ਕਿਹੜੇ ਪਿੰਡ ਤੋਂ ਟੀਮਾਂ ਪਹੁੰਚੀਆਂ?
ਇੱਥੇ 26 ਟੀਮਾਂ ਸੀ ਕੁੱਲ। 2 ਦਿਨ ਮੈਚ ਚੱਲੇ ਹੈਗੇ। 13 ਦੇ ਇੱਕ ਦਿਨ ਮੈਚ ਹੋਇਆ, 13 ਟੀਮਾਂ ਦੇ ਦੂਜੇ ਦਿਨ। ਅੱਜ ਫਾਈਨਲ ਆਏਗਾ। ਤੇ ਅੰਬਾਲੇ ਤੋਂ, ਖੰਨੇ ਤੋਂ, ਮਾਨਸਾ ਤੋਂ, ਦੂਰੋਂ ਦੂਰੋਂ ਸਾਰੀਆਂ ਟੀਮਾਂ ਆਈਆਂ ਹੋਈਆਂ।
ਪਹਿਲਾ, ਦੂਜਾ, ਤੀਜਾ ਇਨਾਮ ਕਿਹੜੇ ਕਿਹੜੇ?
ਪਹਿਲਾ ਇਨਾਮ ਹੈਗਾ 9100, ਦੂਜਾ 5100। ਹਾਂਜੀ, ਇਹ ਅੰਡਰ 17 ਦੇ ਮੈਚ ਹੈ ਜੀ।
ਕੀ ਇਸ ਤਰ੍ਹਾਂ ਹੀ ਜਿਹੜੇ ਟੂਰਨਾਮੈਂਟ ਹੁੰਦੇ ਰਹਿਣਗੇ?
ਹਾਂ ਜੀ, ਇਹ ਸਾਡਾ ਵੀ ਟੀਚਾ ਸੀ 11ਵੇਂ ਮਹੀਨੇ 'ਚ ਵੱਡਾ ਕੱਪ ਕਰਾ ਰਹੇ ਹਾਂ ਫੁੱਟਬਾਲ ਦਾ ਤੇ ਉਹਦਾ ਨਾਮ ਹੋਊਗਾ 4131।
ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸ ਦਾ?
ਇਸ ਟੂਰਨਾਮੈਂਟ ਯੋਗਦਾਨ ਸਾਰੇ ਨਗਰ ਦਾ ਹੀ ਹੈ ਜੀ। ਸਾਰੇ ਨਗਰ, ਸ਼ਮਸ਼ੇਰ ਸਿੰਘ ਧਾਲੀਵਾਲ, ਉਹਨਾਂ ਨੇ 11,000 ਰੁਪਇਆ ਦਿੱਤਾ ਹੈ। ਜਿਵੇਂ ਮੋਟੂ ਬਰਾੜ, ਇਹਨਾਂ ਨੇ ਦੋਨੇ ਇਨਾਮ ਦਿੱਤੇ ਆ ਆਪਦੇ ਚਾਚੇ ਦੇ ਵੀ ਗਮ ਦੇ ਵਿੱਚ, ਸਮਝ ਲਓ ਕਿਵੇਂ ਵੀ। ਇਹ ਟੂਰਨਾਮੈਂਟ ਉਪਰਾਲਾ ਸਾਰਾ ਉਹਨਾਂ ਦਾ ਹੀ ਹੈ, ਜਿਹੜਾ ਸਵਾਦ ਮੋਟੂ ਬਰਾੜ ਕੈਨੇਡਾ ਤੇ ਸ਼ਮਸ਼ੇਰ ਸਿੰਘ ਧਾਲੀਵਾਲ ਦਾ ਬਹੁਤ ਵੱਡਾ ਸਹਿਯੋਗ ਹੈ। ਇਹਨਾਂ ਹੁਣ ਕੱਲ ਆਏ ਸੀਗੇ, 11,000 ਰੁਪਇਆ ਆਪਣਾ ਦੇ ਕੇ ਗਏ ਆ। ਇੱਕ ਪੱਪੂ ਕੈਨੇਡਾ ਜੋ ਡੇਅਰੀ ਵਾਲਾ ਹੈ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਪਿਛਲੇ ਸਾਡੇ ਕੈਂਪ 'ਚ ਵੀ ਉਹਨਾਂ ਨੇ ਵੀ ਪੈਸੇ ਦਿੱਤੇ ਹੈਗੇ ਤੇ ਹੁਣ ਇਸ ਟੂਰਨਾਮੈਂਟ ਕਿੱਟਾਂ ਸਪਾਂਸਰ ਕੀਤੀਆਂ ਸਾਰੇ ਪਲੇਅਰਾਂ ਨੂੰ। ਚਾਰ ਟੀਮਾਂ ਸੀ, ਚਾਰਾਂ A, B, C, D, D ਤੱਕ ਟੀਮਾਂ ਸੀਗੀਆਂ ਪਿੰਡ ਦੀਆਂ ਜੋ ਸੀਗੀਆਂ, ਉਹਨਾਂ ਨੂੰ ਕਿੱਟਾਂ ਸਪਾਂਸਰ ਸਾਰਾ ਪੱਪੂ ਕੈਨੇਡਾ ਡੇਅਰੀ ਵਾਲੇ ਨਾਜਰ ਸਿੰਘ ਦੇ ਬੇਟੇ ਆ, ਉਹਨਾਂ ਨੇ ਕੀਤੀ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂਜੀ ਰਜਿੰਦਰ ਬਾਈ, ਜਿਸ ਤਰੀਕੇ ਦੇ ਨਾਲ ਅੱਜ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਲੱਗੀ ਹੋਈ ਆ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ?
ਬਿਲਕੁਲ ਹੋਣੇ ਚਾਹੀਦੇ ਆ ਜੀ। ਇਸ ਤਰ੍ਹਾਂ ਦੇ ਛੋਟੇ ਛੋਟੇ ਪਿੰਡਾਂ ਦੇ ਵਿੱਚ, ਵੱਡੇ ਪਿੰਡਾਂ ਦੇ ਵਿੱਚ ਜਿਹੜੇ ਵੀ ਟੂਰਨਾਮੈਂਟ ਹੁੰਦੇ ਆ, ਨਵੀਂ ਪੀੜ੍ਹੀ ਨੂੰ, ਨਵੇਂ ਬੱਚਿਆਂ ਨੂੰ ਸਪੋਰਟਸ ਵੱਲ ਲਿਜਾਇਆ ਜਾ ਸਕਦਾ ਜੀ ਤੇ ਨਸ਼ਿਆਂ ਤੋਂ ਦੂਰ ਕੀਤਾ ਜਾ ਸਕਦਾ, ਤਾਂ ਕਿ ਉਹ ਆਪਦਾ ਜਿਹੜਾ ਵੀ ਇਹ ਸਮਾਂ ਗਰਾਊਂਡਾਂ ਦੇ ਵਿੱਚ ਤੇ ਸਕੂਲਾਂ ਦੇ ਵਿੱਚ ਬਿਤਾ ਸਕਣ। ਇਸ ਕਰਕੇ ਪੂਰੇ ਪਿੰਡ ਵੱਲੋਂ ਤੇ NRI ਭਰਾਵਾਂ ਵੱਲੋਂ ਉਪਰਾਲਾ ਕੀਤਾ ਗਿਆ ਇਸ ਫੁੱਟਬਾਲ ਟੂਰਨਾਮੈਂਟ ਦਾ।
ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਸਾਰੇ ਨਗਰ ਦਾ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।